ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਆਓ ਆਪਾਂ ਸ਼ੁਰੂ ਕਰਦੇ ਹਾਂ। ਵੀਰਾ ਚਰਨੇ ਦੇ ਪਿਆਰ 'ਚ ਕਮਲੀ ਸਾਰਾ ਦਿਨ ਪੌੜੀਆਂ ਚੜ੍ਹਦੀ ਤੇ ਕਦੇ ਉਤਰਦੀ। ਚਰਨਾ ਵੀ ਵੀਰਾ ਤੇ ਪੂਰਾ ਲੱਟੂ ਹੋਇਆ ਰਹਿੰਦਾ। ਉਹ ਕਦੇ-ਕਦੇ ਕੋਠੇ ਤੇ ਆਉਂਦਾ, ਪਰ ਜਦੋਂ ਆਉਂਦਾ ਤਾਂ ਵੀਰਾ ਨਾਲ ਇਸ਼ਾਰਿਆਂ ਨਾਲ ਗੱਲਾਂ ਕਰਦਾ। ਵੀਰਾ ਫੁੱਲੀ ਨਾ ਸਮਾਉਂਦੀ। ਜੇ ਕਿਤੇ ਗਲੀ ਵਿੱਚੋਂ ਲੰਘਦਾ ਤਾਂ ਦੂਰ ਤੱਕ ਚਰਨੇ ਨੂੰ ਦੇਖਦੀ ਰਹਿੰਦੀ। ਚਰਨੇ ਦੀ ਖਿੱਚ ਵੀਰਾ ਵੱਲ ਜਿਸਮ ਦੀ ਭੁੱਖ ਮਿਟਾਉਣ ਨੂੰ ਕਾਹਲੀ ਸੀ, ਪਰ ਕੋਈ ਹੀਲਾ ਨਾ ਹੁੰਦਾ। ਮਿਲਣ ਦਾ ਸੋਚ ਕੇ ਵੀਰਾ ਡਰ ਜਾਂਦੀ, ਪਰ ਜਦੋਂ ਚਰਨਾ ਦੀਪੀ ਦੇ ਹੱਥ ਚਿੱਠੀ ਭੇਜਦਾ ਤੇ ਚਿੱਠੀ 'ਚ ਲਿਖੀਆਂ ਗੱਲਾਂ ਨਾਲ ਦਿਲ ਜਿੱਤ ਲੈਂਦਾ। ਵੀਰਾ ਨੂੰ ਮਿਲਣ ਵਾਲੀ ਗੱਲ ਤਾਂ ਛੋਟੀ ਜਿਹੀ ਲੱਗਦੀ, ਉਹ ਤਾਂ ਜਾਨ ਦੇਣ ਨੂੰ ਝੱਟ ਤਿਆਰ ਹੋ ਜਾਂਦੀ। ਵੀਰਾ ਨੂੰ ਚਰਨੇ ਨਾਲ ਮਿਲਣ ਦੇ ਸਹੀ ਅਰਥ ਨਹੀਂ ਪਤਾ ਸਨ। ਭਾਵੇਂ ਕਿ ਸਾਬੀ ਨੂੰ ਮਿਲਣ ਅਨੇਕਾਂ ਮਰਦ ਆਉਂਦੇ ਸੀ, ਪਰ ਉਹਨਾਂ ਨਾਲ ਪੈਸੇ ਤੱਕ ਦਾ ਮਤਲਬ ਹੁੰਦਾ ਸੀ। ਵੀਰਾ ਸੋਚਦੀ ਕਦੇ ਵੀ ਕੋਈ ਮੇਰੀ ਮਾਂ ਨੂੰ ਪਿਆਰ ਕਰਨ ਵਾਲਾ ਨਾ ਆਇਆ, ਸਾਰੇ ਮਿਲਣ ਵਾਲੇ ਆਏ। ਢਿੱਡ ਦੀ ਭੁੱਖ ਦਾ ਫਾਇਦਾ ਚੁੱਕ ਢਿੱਡ ਤੋਂ ਥੱਲੇ ਦੀ ਭੁੱਖ ਮਿਟਾ ਕੇ ਤੁਰ ਗਏ। ਪਰ ਚਰਨਾ ਤਾਂ ਮੈਨੂੰ ਪਿਆਰ ਕਰਦਾ, ਉਹ ਮਿਲਣ ਲਈ ਸੱਦ ਰਿਹਾ। ਉਹਨੇ ਮੇਰੇ ਨਾਲ ਕਿੰਨੀਆਂ ਗੱਲਾਂ ਕਰਨੀਆਂ ਨੇ, ਉਸ ਤੋਂ ਕਿਤੇ ਜ਼ਿਆਦਾ ਗੱਲਾਂ ਤਾਂ ਮੈਂ ਕਰਨੀਆਂ ਨੇ। ਚਰਨਾ ਮੈਨੂੰ ਕਿੰਨਾ ਪਿਆਰ ਕਰਦਾ, ਆਪਣੀ ਘਰਵਾਲੀ ਤੋਂ ਕਿਤੇ ਜ਼ਿਆਦਾ ਮੈਨੂੰ ਚਾਹੁੰਦਾ। ਚਿੱਠੀ ਵਿੱਚ ਵੀ ਤਾਂ ਉਹਨੇ ਕਿੰਨੇ ਵਾਰ ਆਖਿਆ ਕਿ ਵੀਰਾ ਮੇਰੇ ਘਰਵਾਲੀ ਤਾਂ ਤੇਰੇ ਪੈਰ ਵਰਗੀ ਵੀ ਨਹੀਂ। ਸਹੁੰ ਰੱਬ ਦੀ, ਜੇ ਮੇਰੇ ਇੱਕ ਜਵਾਕ ਨਾ ਹੁੰਦਾ ਤਾਂ ਮੈਂ ਉਹਨੂੰ ਕਦੋਂ ਦਾ ਭਜਾ ਦਿੰਦਾ ਤੇ ਤੈਨੂੰ ਆਪਣੇ ਘਰ ਦੀ ਰਾਣੀ ਬਣਾ ਲੈਂਦਾ। ਮੈਂ ਉਹ ਚਿੱਠੀ ਪਤਾ ਨਹੀਂ ਕਿੰਨੇ ਵਾਰ ਪੜ੍ਹੀ ਤੇ ਚਰਨੇ ਪ੍ਰਤੀ ਪਿਆਰ ਨਾਲ ਨੱਕੋ ਨੱਕ ਭਰ ਜਾਂਦੀ। ਚਰਨੇ ਦੀ ਘਰਵਾਲੀ ਤੇ ਕਚੀਚੀਆਂ ਵੱਟਦੀ। ਸ਼ਾਮ ਨੂੰ ਦੀਪੀ ਡਰਦੀ ਡਰਾਉਂਦੀ ਚਿੱਠੀ ਫੜਾ ਗਈ। ਮੇਰੇ ਲਈ ਦੀਪੀ ਕਿੰਨਾ ਕਰਦੀ ਆ, ਫਿਰ ਵੀ ਮੇਰੇ ਬਚਪਨ ਦੀ ਇੱਕੋ ਇੱਕ ਸਹੇਲੀ ਆ। ਦੀਪੀ ਜੇ ਮੇਰੇ ਤੋਂ ਜਾਨ ਵੀ ਮੰਗੇ ਤਾਂ ਦੇ ਦੇਵਾਂ। ਜਦੋਂ ਨਿੱਕਿਆਂ ਹੁੰਦਿਆਂ ਕੋਈ ਆਪਣੀਆਂ ਮਾਵਾਂ ਦੇ ਡਰ ਤੋਂ ਮੇਰੇ ਨਾਲ ਖੇਡਦਾ ਨਾ, ਤਾਂ ਇੱਕ ਦੀਪੀ ਹੀ ਸੀ ਜੋ ਊਚ ਨੀਚ ਕਾ ਪਾਪੜਾ ਖੇਡਦੀ। ਇਹ ਊਚ ਨੀਚ ਤਾਂ ਬਾਕੀ ਨਿਆਣੇ ਵੀ ਮੇਰੇ ਨਾਲ ਖੇਡਦੇ, ਉਹਨਾਂ ਦਾ ਮੈਨੂੰ ਬਹੁਤ ਦੁੱਖ ਹੁੰਦਾ। ਉਹ ਸੱਚੀ ਖੇਡ ਖੇਡਦੇ, ਮੇਰੇ ਨਾਲ ਕੋਠੇ ਵਾਲੀ ਧੀ ਦੀ ਕਹਿ ਕੇ ਛੇੜਦੇ। ਭਾਵੇਂ ਉਹਨਾਂ ਨੂੰ ਇਸ ਦਾ ਮਤਲਬ ਨਾ ਪਤਾ ਹੁੰਦਾ, ਪਰ ਮਾਵਾਂ ਉਹਨਾਂ ਦੇ ਮਨ ਵਿੱਚ ਜ਼ਹਿਰ ਭਰ ਕੇ ਭੇਜਦੀਆਂ। ਪਰ ਦੀਪੀ ਊਚ ਨੀਚ ਕੀ ਖੇਡ ਖੇਡਦੀ, ਉਹ ਮੇਰੇ ਮਨ ਨਾਲ ਨਾ ਖੇਡਦੀ। ਜਿਸ ਦਿਨ ਛੋਟੇ ਹੁੰਦਿਆਂ ਪਾਪੇ ਕੈਲੇ ਦੀ ਕੁੜੀ ਨਾਲ ਨਾਮੇ ਕਾ ਮੁੰਡਾ ਖੇਡ ਖੇਡ 'ਚ ਕੁਝ ਗਲਤ ਕੰਮ ਕਰਨ ਲੱਗਿਆ, ਨਾਮੇ ਕਾ ਮੁੰਡਾ ਪਾਪੇ ਕੈਲੇ ਕੀ ਕੁੜੀ ਦੇ ਪਿੱਛੇ ਬਹਿ ਕੇ ਜੱਫੀਆਂ ਪਾ ਕਹਿਣ ਲੱਗਾ ਤਾਂ ਕੈਲੇ ਕੀ ਕੁੜੀ ਨੇ ਘਰੇ ਆ ਦੱਸਿਆ, ਬੀਬੀ ਜੰਗੀਰੋ, ਕੈਲੇ ਦੀ ਘਰਵਾਲੀ ਸਾਡੇ ਘਰ ਉਲਾਂਭਾ ਲੈ ਕੇ ਆ ਗਈ। ਮੇਰੀ ਮਾਂ ਨੂੰ ਅਖੇ ਤੇਰੀ ਕੁੜੀ ਸਿਖਾਉਂਦੀ ਆ ਸਭ ਕੁਝ। ਮੈਂ ਤਾਂ ਆਪ ਜਵਾਕੜੀ, ਮੈਨੂੰ ਤਾਂ ਇਹ ਕੁਝ ਤਾਂ ਪਤਾ ਹੀ ਨਹੀਂ ਸੀ।
ਪਤਾ ਨਹੀਂ ਭੋਰਾ ਭੋਰਾ ਨਿਆਣੇ ਕਿੱਥੋਂ ਸਿੱਖੇ। ਜੋ ਕੁਝ ਘਰੇ ਬੱਚਿਆਂ ਦੇ ਸਾਹਮਣੇ ਹੋਵੇ ਉਹੀ ਸਿੱਖਦੇ ਨੇ, ਪਰ ਮੇਰੀ ਮਾਂ ਕੋਠੇ ਵਾਲੀ ਸੀ, ਸਾਡੇ ਸਾਹਮਣੇ ਉਹਨੇ ਕਦੇ ਕੁਝ ਨਹੀਂ ਕੀਤਾ। ਇਹ ਵੱਡੇ ਕਬੀਲਦਾਰ ਆਪਣੇ ਪਵਿੱਤਰ ਘਰਾਂ 'ਚ ਵੀ ਪਤਾ ਨਹੀਂ ਕਿਵੇਂ ਨਿਆਣਿਆਂ ਨੂੰ ਇਹ ਕੁਝ ਸਿਖਾ ਦਿੰਦੇ ਨੇ ਤੇ ਨਾਮ ਕੋਠੇ ਦਾ ਲੱਗ ਜਾਂਦਾ। ਉਸ ਦਿਨ ਬਹੁਤ ਰੋਈ ਤੇ ਮੈਂ ਬਾਹਰ ਖੇਡਣ ਜਾਣਾ ਬੰਦ ਕਰ ਦਿੱਤਾ। ਸਾਰਾ ਬਚਪਨ ਮੈਂ ਤੇ ਮੇਰੀ ਭੈਣ ਨੇ ਘਰੇ ਖੇਡਦਿਆਂ ਕੱਢ ਦਿੱਤਾ। ਦੀਪੀ ਜਿਹੜੀ ਚਿੱਠੀ ਫੜਾ ਕੇ ਗਈ, ਉਸ ਵਿੱਚ ਚਰਨੇ ਨੇ ਲਿਖਿਆ ਕਿ ਵੀਰਾ, ਕੱਲ੍ਹ ਦੁਪਹਿਰੇ ਸਾਡੇ ਵਾੜੇ 'ਚ ਆ ਜਾਵੀਂ, ਮੈਂ ਮਿਲਣਾ ਤੈਨੂੰ। ਸਾਰੀ ਰਾਤ ਜਾਨ ਸੁੱਕਣੀ ਪਈ ਰਹੀ, ਇੱਕ ਚਾਅ ਸੀ ਤੇ ਇੱਕ ਡਰ ਵੀ। ਅਗਲੇ ਦਿਨ ਦੁਪਹਿਰ ਹੁੰਦਿਆਂ ਮੈਂ ਗਲੀ 'ਚ ਆਸਾ-ਪਾਸਾ ਦੇਖ ਬਾਹਰ ਨਿਕਲੀ। ਮਾਂ ਕਿਤੇ ਸਵੇਰ ਦੀ ਹੀ ਗਈ ਹੋਈ ਸੀ। ਗਲੀ 'ਚ ਸੁੰਨ ਪਸਰੀ ਸੀ। ਦੁਕਾਨ ਨਾਲ ਭੀੜੀ ਗਲੀ ਵਿੱਚ ਦੀ ਹੁੰਦੀ ਹੋਈ ਚਰਨੇ ਕੇ ਵਾੜੇ ਵਿੱਚ ਜਾ ਪੁੱਜੀ। ਉੱਥੇ ਕਿਤੇ ਚਰਨਾ ਤਾਂ ਦਿਖੇ ਨਾ। ਮੈਂ ਖੜੀ ਬਿਟਰ ਬਿਟਰ ਝਾਕੀ ਜਾਵਾਂ। ਚਰਨਾ ਤੂੜੀ ਵਾਲੇ ਕਮਰੇ 'ਚ ਖੜਾ ਇਸ਼ਾਰੇ ਕਰੀ ਜਾਵੇ। ਮੇਰਾ ਕੁਦਰਤੀ ਧਿਆਨ ਪਿਆ ਤਾਂ ਹੌਲੇ ਕੁ ਦੇਣੇ ਮੈਂ ਵੀ ਤੂੜੀ ਵਾਲੇ ਕਮਰੇ 'ਚ ਆ ਵੜੀ। ਅੱਧਾ ਕਮਰਾ ਤੂੜੀ ਨਾਲ ਭਰਿਆ ਤੇ ਅੱਧਾ ਕਮਰਾ ਖਾਲੀ। ਨਹੀਂ ਤੂੜੀ ਵਾਲਾ ਕੋਠਾ। ਇੱਕ ਕੰਧ ਨਾਲ ਸੜੀ ਜਿਹੀ ਮੰਜੀ ਪਈ ਤੇ ਮੈਨੂੰ ਜਾਂਦੇ ਹੀ ਚਰਨੇ ਨੇ ਫੜ ਮੰਜੀ ਤੇ ਸੁੱਟ ਲਿਆ। ਇੰਜ ਲੱਗਿਆ ਜਿਵੇਂ ਮੇਰੇ ਤੇ ਤੂੜੀ ਦਾ ਢੇਰ ਢਲ ਗਿਆ ਹੋਵੇ ਤੇ ਸਾਹ ਗੁੰਮ ਹੋ ਗਿਆ ਹੋਵੇ। ਚਰਨਾ ਚੁੰਮਦਾ ਰਿਹਾ ਤੇ ਮੇਰੇ ਕੱਪੜੇ ਉਤਾਰਨ ਤੱਕ ਪਹੁੰਚ ਗਿਆ। ਮੈਂ ਮਿਲਣਾ ਹੋਰ ਕੁਝ ਸੋਚਿਆ ਕਿ ਗੱਲਾਂ ਕਰੂ ਢੇਰ ਸਾਰੀਆਂ। ਦੱਸੂੰਗੀ ਚਰਨੇ ਨੂੰ ਕਿ ਚਰਨਿਆ, ਮੇਰਾ ਤੇ ਮੇਰੀ ਮਾਂ ਦਾ ਉਸ ਕੋਠੇ 'ਚ ਰਹਿਣ ਨੂੰ ਦਿਲ ਨਹੀਂ ਕਰਦਾ। ਵੇ ਅੜੀਆ, ਤੂੰ ਕਿਤੇ ਦੂਰ ਲੈ ਜਾ, ਵੇ ਅੜੀਆ, ਤੈਨੂੰ ਤਰਸ ਨਹੀਂ ਆਉਂਦਾ। ਤੇ ਚਰਨਾ ਮੈਨੂੰ ਝੱਟ ਜੱਫੀ 'ਚ ਲੈ ਲਵੇਗਾ ਤੇ ਆਖੇਗਾ, ਵੀਰਾ ਘਬਰਾ ਨਾ, ਮੈਂ ਤੇਰੇ ਨਾਲ ਹਮੇਸ਼ਾ ਖੜ੍ਹਾਂ। ਪਰ ਸਭ ਕੁਝ ਇਸ ਤੋਂ ਉਲਟ ਹੋਇਆ। ਜਦ ਕੱਪੜੇ ਲਾਹੁਣ ਤੱਕ ਪੁੱਜਾ ਤਾਂ ਮੈਂ ਚਿੱਲਾ ਕੇ ਪਰ੍ਹਾਂ ਮਾਰਿਆ। ਪਤਾ ਨਹੀਂ ਕਿੱਥੇ ਜ਼ੋਰ ਆਇਆ ਤੇ ਆਖਿਆ, ਅੜਿਆ, ਮੈਂ ਬਾਹਰਲਾ ਬੂਹਾ ਤਾਂ ਖੁੱਲ੍ਹਾ ਹੀ ਛੱਡ ਆਈ। ਗਾਲ੍ਹ ਕੱਢ ਕੇ ਝੱਟ ਬੂਹੇ ਵੱਲ ਭੱਜਿਆ। ਮੈਂ ਆਪਣੀ ਚੁੰਨੀ ਚੁੱਕ ਕੰਧ ਟੱਪ ਗਲੀ ਵਿੱਚ ਦੀ ਪਿੰਡ ਦੇ ਉੱਪਰ ਦੀ ਹੋ ਘਰੇ ਆ ਕੇ ਸਾਹ ਲਿਆ। ਸੋਚਦੀ ਰਹੀ ਕਿ ਚੰਦਰਿਆ, ਮੈਂ ਤੇਰੇ ਕੋਲ ਕੋਠੇ ਦੇ ਅੰਦਰਲੇ ਦਰਦ ਸਾਂਝੇ ਕਰਨ ਆਈ ਸੀ, ਕੋਠੇ ਤੋਂ ਖਹਿੜਾ ਛੁਡਾਉਣ ਤੇ ਇੱਕ ਪਿਆਰ ਦੀ ਭਾਲ 'ਚ ਆਈ ਸੀ, ਪਰ ਤੂੰ ਤਾਂ ਫੇਰ ਮੇਰੇ ਮੱਥੇ ਕੋਠਾ ਮਾਰਿਆ। ਚਰਨੇ ਦੀਆਂ ਚਿੱਠੀਆਂ ਆਉਂਦੀਆਂ ਰਹੀਆਂ, ਬਹੁਤ ਮਿੰਨਤਾਂ ਕਰਦਾ, ਹਰ ਚਿੱਠੀ 'ਚ ਰੱਜਵਾਂ ਪਿਆਰ ਹੁੰਦਾ। ਚਰਨੇ ਤੋਂ ਬਿਨਾਂ ਮੇਰੀ ਸੁਣਦਾ ਵੀ ਕੌਣ ਸੀ? ਭੈਣ ਲਵ ਆਪਣੀ ਪੜ੍ਹਾਈ 'ਚ ਰੁੱਝੀ ਰਹਿੰਦੀ ਤੇ ਮਾਂ ਸਵੇਰੇ ਘਰ ਤੋਂ ਚਲ ਜਾਂਦੀ ਤੇ ਸ਼ਾਮ ਨੂੰ ਘਰ ਪਰਤਦੀ। ਮੈਂ ਸੋਚ ਲਿਆ ਕਿ ਸਭ ਕੁਝ ਚਰਨੇ ਦੇ ਲੇਖੇ ਤੇ ਜੋ ਉਹ ਚਾਹੁੰਦਾ ਸੀ ਮੈਂ ਕਰਨ ਲਈ ਤਿਆਰ ਹੋ ਗਈ। ਪਤਾ ਨਹੀਂ ਕੀ ਅੱਗ ਲੱਗੜਾ ਅਕਲ ਤੇ ਪਰਦਾ ਜਿਹਾ ਪੈ ਗਿਆ ਚਰਨੇ ਦੇ ਪਿਆਰ ਸਾਹਮਣੇ। ਚਰਨੇ ਨੇ ਮਿਲਣ ਲਈ ਫਿਰ ਉਸੇ ਤੂੜੀ ਵਾਲੇ ਕਮਰੇ 'ਚ ਸੱਦਿਆ। ਇੱਕ ਵਾਰ ਡਰ ਲੱਗਿਆ, ਫਿਰ ਜਦ ਦਿਲ ਕਰਦਾ ਭੱਜ ਤੂੜੀ ਵਾਲੇ ਕੋਠੇ 'ਚ ਚਰਨੇ ਕੋਲ ਚਲ ਜਾਂਦੀ। ਭਾਵੇਂ ਕਿ ਚਰਨਾ ਹੌਲੀ-ਹੌਲੀ ਚਿੜਚਿੜਾਪਨ ਦਿਖਾਉਣ ਲੱਗਿਆ, ਗੰਦੀਆਂ ਮੰਦੀਆਂ ਗਾਲ੍ਹਾਂ ਕੱਢਦਾ, ਪਰ ਫਿਰ ਵੀ ਚੰਗਾ ਲੱਗਦਾ। ਹੁਣ ਤਾਂ ਚਰਨੇ 'ਚ ਜਾਨ ਵਸਦੀ ਸੀ। ਜੇ ਉਹ ਖੇਤਾਂ ਵੱਲ ਜਾਂਦਾ ਤਾਂ ਕੋਠੇ ਤੋਂ ਚੜ੍ਹ ਦੂਰ ਟਿੱਬਿਆਂ ਵੱਲ ਝਾੜੀਆਂ ਵਿੱਚ ਦੀ ਔਖੀ ਸੌਖੀ ਦੇਖਦੀ ਰਹਿੰਦੀ। ਜਿੰਨਾ ਚਿਰ ਮੁੜਦਾ ਨਾ, ਜਾਨ ਔਖੀ ਰਹਿੰਦੀ। ਇੰਜ ਲੱਗਦਾ ਕਿਤੇ ਮੈਨੂੰ ਛੱਡ ਕੇ ਦੂਰ ਚਲ ਗਿਆ ਹੋਵੇ।
ਇੱਕ ਦਿਨ ਤਾਂ ਪਤਾ ਨਹੀਂ ਕੀ ਹੋਇਆ, ਮੈਂ ਚਰਨੇ ਨੂੰ ਮਿਲਣ ਗਈ ਤੇ ਉੱਥੇ ਜਿੱਦ ਕਰਕੇ ਬੈਠ ਗਈ। ਮੈਨੂੰ ਤਾਂ ਲੈ ਕੇ ਪਾ ਜਾ, ਮੈਂ ਨਹੀਂ ਘਰੇ ਜਾਣਾ, ਕਿਤੇ ਦੂਰ ਲੈ ਚੱਲ। ਉਸ ਦਿਨ ਚਰਨੇ ਨੇ ਮਸਾਂ ਖਹਿੜਾ ਛੁਡਾਇਆ ਤੇ ਮਿਲਣ ਲਈ ਫਿਰ ਮੈਨੂੰ ਬਹੁਤਾ ਨਾ ਸੱਦਦਾ। ਪੈਰ ਜਿਹੇ ਪਿੱਛੇ ਖਿੱਚਣ ਲੱਗਾ। ਹਰ ਵੇਲੇ ਮੈਂ ਮਿਲਣ ਦੀ ਜਿੱਦ ਕਰਨ ਲੱਗੀ, ਪਰ ਉਹ ਨਾ ਮੰਨਦਾ। ਵਿਹੜੇ 'ਚ ਬੈਠੀ ਸਾਬੀ ਲਵ ਨਾਲ ਫੋਨ ਤੇ ਗੱਲ ਕਰ ਰਹੀ ਸੀ ਤੇ ਲਵ ਨੂੰ ਵੀਰਾ ਦੀ ਉਮਰ ਤੋਂ ਪਹਿਲਾਂ ਹੀ ਜ਼ਿਆਦਾ ਵੱਡੀ ਤੇ ਵਿਆਹੀ ਲੱਗਣ ਲੱਗੀ ਆਏ ਬਦਲਾਵ ਤੇ ਸ਼ੱਕ ਜਿਹੇ ਨੂੰ ਲਵ ਨਾਲ ਸਾਂਝਾ ਕਰਦੀ। ਲਵ ਅੱਗੋਂ ਗੱਲ ਤੇ ਜ਼ਿਆਦਾ ਗੌਰ ਨਾ ਕਰਦੀ, ਕਹਿ ਦਿੰਦੀ, ਕੋਈ ਨਾ ਮਾਂ, ਬਦਲਾਅ ਤਾਂ ਆਉਣੇ ਹੀ ਨੇ। ਲੈ ਸੱਚ ਮਾਂ, ਮੈਂ ਦਿੱਲੀ ਜਾ ਰਹੀ, ਜਿੱਥੇ ਗਰੀਬਣੀਆਂ ਆਪਣਾ ਜਿਸਮ ਵੇਚਦੀਆਂ, ਉਹਨਾਂ ਤੋਂ ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਲੈਣ। ਮੈਨੂੰ ਖੁਸ਼ੀ ਹੈ ਕਿ ਮੈਂ ਆਪਣੀ ਪੜ੍ਹਾਈ ਪੂਰੀ ਕਰ ਰਹੀ ਹਾਂ ਤੇ ਜ਼ਿੰਦਗੀ ਨੂੰ ਬਚਾਉਣ ਦੇ ਯਤਨ ਕਰ ਰਹੀ ਹਾਂ ਤਾਂ ਕਿ ਸਮੱਸਿਆਵਾਂ ਜਾਣ ਕੇ ਉਹਨਾਂ ਦੇ ਹੱਲ ਲਈ ਕੁਝ ਕਰ ਸਕਾਂ। ਵੀਰਾ ਦਾ ਵਧਦਾ ਜਾਂਦਾ ਢਿੱਡ ਸਾਬੀ ਦੇ ਸ਼ੱਕ ਨੂੰ ਵਿਸ਼ਵਾਸ 'ਚ ਬਦਲਣ ਲੱਗਾ। ਸਾਬੀ ਨੇ ਵੀਰਾ ਦਾ ਟੈਸਟ ਕਰਵਾਇਆ ਤਾਂ ਵੀਰਾ ਦੇ ਪੇਟ 'ਚ ਬੱਚਾ ਸੀ, ਪਰ ਕਿਹਦਾ ਬੱਚਾ? ਕੁੱਟ ਖਾ ਕੇ ਮੰਨੀ ਵੀਰਾ ਨੇ ਚਰਨੇ ਦਾ ਨਾਮ ਲਿਆ, ਜਾ ਕੁੱਤੀਏ, ਚਰਨੇ ਦੇ ਘਰੇ ਜਾ ਹੁਣ, ਤੈਨੂੰ ਕੋਈ ਹੋਰ ਨਹੀਂ ਲੱਭਿਆ। ਸਿਰ ਫੜ ਸਾਬੀ ਆਪਣੇ ਕਰਮਾਂ ਨੂੰ ਪਿੱਟਣ ਲੱਗੀ, ਤੇਰਾ ਨਹੀਂ ਕਸੂਰ, ਮੇਰਾ ਹੀ ਸਾਰਾ ਕਸੂਰ ਆ। ਚਰਨੇ ਨੂੰ ਮਿਲਣ ਲਈ ਦੀਪੀ ਤੋਂ ਹੀ ਚਿੱਠੀ ਲਿਖਵਾਈ ਤੇ ਭੇਜੀ। ਚਰਨਾ ਮਿੰਨਤਾਂ ਤਰਲੇ ਕਰਨ ਤੇ ਮੰਨ ਗਿਆ, ਪਰ ਜਦੋਂ ਪਤਾ ਲੱਗਾ ਕਿ ਵੀਰਾ ਮਾਂ ਬਣਨ ਵਾਲੀ ਆ ਤਾਂ ਚਰਨੇ ਦੇ ਹੋਸ਼ ਉੱਡ ਗਏ। ਗਾਲਾਂ ਕੱਢਦਾ, ਦਫਾ ਹੋ ਤੇ ਚੱਲ ਜਾ ਇੱਥੋਂ, ਤੈਨੂੰ ਪਤਾ ਵੀ ਹੈ ਕਿ ਮੈਂ ਵਿਆਹਿਆ ਵਰਿਆ ਆ, ਤੈਨੂੰ ਕਿੱਥੋਂ ਸੰਭਾਲੂੰ? ਇਹ ਢਿੱਡ 'ਚ ਜਵਾਕ ਭੜਕਾਉਂਦੀ ਮੇਰੇ ਕੋਲ ਆ ਗਈ, ਤੂੰ ਧਿਆਨ ਨਹੀਂ ਰੱਖ ਸਕਦੀ ਸੀ? ਸਾਰੀ ਗਲਤੀ ਵੀਰਾ ਦੀ ਕਰ ਚਰਨਾ ਪਾਸਾ ਵੱਟ ਗਿਆ ਤੇ ਜਾਣ ਲੱਗਿਆ ਸਲਾਹ ਦੇ ਗਿਆ ਕਿ ਗੋਲੀਆਂ ਖਾ, ਗੱਪੇ ਖਾ ਕੇ ਖਤਮ ਕਰ ਲਵੇ ਇਸ ਬਣ ਰਹੇ ਨਿਆਣੇ ਨੂੰ, ਅਜੇ ਕੁਝ ਨਹੀਂ ਵਿਗੜਿਆ। ਸਾਬੀ ਨੇ ਗੋਲੀਆਂ ਗੱਪੇ ਖਵਾ ਕੇ ਨਿਆਣੇ ਦਾ ਹੱਲ ਕਰ ਦਿੱਤਾ ਤੇ ਹੁਣ ਵੀਰਾ ਦੇ ਵਿਆਹ ਲਈ ਚੰਗਾ ਮਾੜਾ ਘਰ ਲੱਭਣ ਲੱਗੀ। ਚਰਨੇ ਨੇ ਕਦੇ ਨਾ ਤਾਂ ਚਿੱਠੀ ਪਾਈ ਤੇ ਨਾ ਹੀ ਕਿਸੇ ਚਿੱਠੀ ਦਾ ਜਵਾਬ ਦਿੱਤਾ। ਵੀਰਾ ਗਾਲਾਂ ਕੱਢਦੀ ਤੇ ਅੰਦਰੋਂ ਉਹਦੇ ਪਿਆਰ ਨੂੰ ਤਰਸਦੀ, ਚੁਬਾਰੇ 'ਚ ਲਾਸ਼ ਬਣ ਪਈ ਰਹਿੰਦੀ। ਚਰਨੇ ਦੀ ਇੱਕ ਝਲਕ ਦੇਖਣ ਨੂੰ ਮਰ-ਮਰ ਜਾਂਦੀ, ਪਰ ਚਰਨੇ ਨੇ ਪੂਰੀ ਤਰ੍ਹਾਂ ਪਾਸਾ ਵੱਟ ਲਿਆ। ਖੈਰ, ਸੋਚਦੀ ਕਿ ਇੱਕ ਕੋਠੇ ਵਾਲੇ ਦੀ ਧੀ ਦੀ ਮੁਹੱਬਤ ਇੱਕ ਕੋਠੇ ਤੋਂ ਸ਼ੁਰੂ ਹੋਈ ਤੇ ਇੱਕ ਤੂੜੀ ਵਾਲੇ ਕੋਠੇ 'ਚ ਹੀ ਖਤਮ ਹੋ ਗਈ। ਇੱਕ ਚਾਨਣ ਦਾ ਤਿਣਕਾ ਲੱਭਣ ਨਿਕਲੀ ਸੀ, ਲੱਖਾਂ ਹਨੇਰੇ ਲੈ ਵਾਪਸ ਫਿਰ ਹਨੇਰ 'ਚ ਪਰਤ ਆਈ। ਇਹੀ ਗੱਲ ਸੁਣ ਲਵ ਪੂਰੀ ਤਰ੍ਹਾਂ ਟੁੱਟ ਗਈ। ਉਸਨੇ ਪਹਿਲਾਂ ਹੀ ਦਿੱਲੀ ਜਿਸਮ ਵੇਚਦੀਆਂ ਆਪਣੀਆਂ ਮਾਂ ਵਰਗੇ ਦੀਆਂ ਕਹਾਣੀਆਂ ਸੁਣ ਕੇ ਟੁੱਟੀ ਹੋਈ ਸੀ ਤੇ ਹੁਣ ਹੋਰ ਵੀ ਚੂਰ-ਚੂਰ ਹੋ ਗਈ। ਵੀਰਾ ਦੀ ਗੱਲ ਸੁਣ ਲਵ ਆਪਣੀ ਕਹਾਣੀ ਤੋਂ ਡਰਨ ਲੱਗੀ। ਆਪਣੀਆਂ ਗੱਲਾਂ ਸੋਚ-ਸੋਚ ਉਹਦੀ ਰੂਹ ਕੰਬ ਜਾਂਦੀ ਤੇ ਬਾਅਦ ਵਿੱਚ ਸ਼ੁਕਰ ਮਨਾਉਂਦੀ ਕਿ ਉਹ ਬਚ ਗਈ ਆ। ਭਾਵੇਂ ਕਿ ਪ੍ਰੋਫੈਸਰ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ ਸੀ ਲਵ ਦੇ ਜਿਸਮ ਦਾ ਨਿੱਘ ਮਾਣਨ ਨੂੰ, ਪਰ ਉਹ ਕੜਿੱਕੀ 'ਚ ਨਾ ਫਸੀ। ਲਵ ਨੂੰ ਉਹ ਕਣਕ ਵੰਨੇ ਜਿਹੇ ਰੰਗ ਦਾ ਸੋਬਰ ਜਿਹਾ ਮੁੰਡਾ ਪਸੰਦ ਸੀ, ਜਿਸ ਦਾ ਨਾਮ ਕਿਰਤ ਸੀ। ਭਾਵੇਂ ਕਿੰਨੇ ਹੀ ਮੁੰਡੇ ਲਵ ਨੂੰ ਤੱਕਦੇ, ਕਿੰਨੇ ਪਸੰਦ ਕਰਦੇ, ਪਰ ਲਵ ਨੂੰ ਤਾਂ ਉਹ ਝੱਲਾ ਜਿਹਾ ਹੀ ਪਸੰਦ ਸੀ। ਜਦ ਲਵ ਦੀ ਸਹੇਲੀ ਲਵ ਨੂੰ ਪੁੱਛਦੀ ਕਿ ਉਸ ਵਿੱਚ ਕੀ ਖਾਸ ਆ ਜਿਹੜਾ ਤੈਨੂੰ ਉਹ ਇੰਨਾ ਚੰਗਾ ਲੱਗਦਾ, ਦੇਖ ਹੀਨਾ, ਇਹ ਜਿਹੜੇ ਮੁੰਡੇ ਨੇ ਮੈਂ ਸਭ ਬਾਰੇ ਜਾਣਦੀ ਹਾਂ ਤੇ ਕੁੜੀਆਂ ਫਸਾਉਣ ਦੇ ਤਰੀਕੇ ਵੀ। ਮੈਨੂੰ ਇਹ ਘਟੀਆ ਤੇ ਪੂਛ-ਪੂਛ ਕਰਨ ਵਾਲੇ ਢੰਗ ਮਾਸਾ ਨਹੀਂ ਪਸੰਦ। ਕੁੜੀ ਦੇ ਪਿੱਛੇ-ਪਿੱਛੇ ਲੇਲੀ ਤਰ੍ਹਾਂ ਕੁੜੀਆਂ ਦੀਆਂ ਜੁੱਤੀਆਂ ਚੱਟਣ ਤੱਕ ਜਾਂਦੇ ਨੇ। ਇਹਨਾਂ ਨੂੰ ਕੋਈ ਪਿਆਰ ਥੋੜ੍ਹੀ ਏ, ਇੱਕ ਭੁੱਖ ਆ। ਜਦੋਂ ਉਹ ਮਿਟ ਗਈ ਤਾਂ ਨਵੇਂ ਗੋਸ਼ਤ ਲੱਭਦੇ ਨੇ। ਪਿਆਰ ਦੇ ਨਾਮ ਤੇ ਕਿਰਾਏ ਦੇ ਕਮਰਿਆਂ ਵਿੱਚ ਜਿਸਮ ਦਾ ਨੰਗਾ ਨਾਚ ਕਰਾਉਣਗੇ ਤੇ ਆਪਣੀ ਮਰਜ਼ੀ ਨਾਲ ਠੁਮਕੇ ਲਵਾਉਣਗੇ। ਜਿਨ੍ਹਾਂ ਕੋਲ ਗੱਡੀਆਂ ਨੇ ਉਹ ਸ਼ੀਸ਼ੇ ਕਾਲੇ ਕਰਵਾ ਗੱਡੀ 'ਚ ਕੱਪੜੇ ਉਤਾਰਨਗੇ ਤੇ ਕਿਸੇ ਰਸਤੇ ਚੁਰਾਹੇ 'ਚ ਜਿਸਮ ਤੋਂ ਪਿਆਰ ਛੱਟਣਗੇ। ਜਿਸਮ ਤੇ ਪਿਆਰ ਛਿੜਕ ਕੇ ਚੱਟਦੇ ਰਹਿਣਗੇ, ਫਿਰ ਪਿਆਰ ਚੱਟ ਕੇ ਜਿਸਮ ਨੂੰ ਕੁਰਕਰਿਆਂ ਦੇ ਖਾਲੀ ਪੰਨੇ ਵਾਂਗ ਗੱਡੀ 'ਚ ਬਾਹਰ ਸੁੱਟ ਦੇਣਗੇ। ਕੁਝ ਕੁ ਹੋਰ ਸਿਆਣੇ ਆਉਣਗੇ, ਆਪਣੀਆਂ ਫਿਲਾਸਫੀਆਂ ਝਾੜਨਗੇ, ਆਪਣੀ ਕਮੀਨਗੀ ਗੱਲਾਂ ਦੀ ਗੱਲਾਂ 'ਚ ਹੀ ਦੱਸਣਗੇ ਤੇ ਸਿਆਣੇ ਇੰਜ ਬਣਨਗੇ ਕਿ ਅਗਲਾ ਤਾਂ ਬੁੱਧੂ ਬਣਾ ਦਿੱਤਾ। ਚੱਲ ਬਸ ਕਰ ਲਵ ਹੁਣ। ਪਰ ਕਿਰਤ ਨੇ ਕਦੇ ਮੇਰੇ ਵੱਲ ਧਿਆਨ ਹੀ ਨਹੀਂ ਦਿੱਤਾ। ਮੇਰੇ ਵੱਲ ਕੀ, ਕਿਸੇ ਕੁੜੀ ਵੱਲ ਵੀ ਨਹੀਂ। ਮੈਂ ਉਹਨੂੰ ਇੱਕ ਦੋ ਵਾਰ ਬੁਲਾਇਆ ਤੇ ਹੁਣ ਕਦੇ-ਕਦੇ ਨੋਟ ਕਰਦਾ। ਉਹ ਬਾਕੀਆਂ ਵਾਂਗ ਅੱਗੇ ਪਿੱਛੇ ਪੂਛ-ਪੂਛ ਨਹੀਂ ਕਰਦਾ। ਮੈਨੂੰ ਪਤਾ ਅਜਿਹਾ ਮੁੰਡਾ ਛੇਤੀ ਕਿਤੇ ਪਿਆਰ ਦਾ ਇਜ਼ਹਾਰ ਨਹੀਂ ਕਰਦਾ, ਪਰ ਜੇ ਕੀਤਾ ਤਾਂ ਬਣਾਉਟੀਪਨ ਨਹੀਂ ਰੱਖਦਾ। ਜੁੜਿਆ ਤਾਂ ਉਮਰਾਂ ਲਈ ਜੁੜੇਗਾ। ਮੈਨੂੰ ਇਹ ਵੀ ਪਤਾ ਕਿ ਉਹ ਨਾ ਕਰਨ ਤੇ ਤੰਗ ਨਹੀਂ ਕਰੂਗਾ ਤੇ ਕਦੇ ਪਿਆਰ ਨਹੀਂ ਘਟਾਊਗਾ, ਫਿਰ ਵੀ ਪਿਆਰ ਕਰਦਾ ਰਹੇਗਾ। ਤੇ ਇੱਕ ਉਹ ਆ ਮਹਿਲਾਂ ਵਾਲੇ ਬਾਬੇ ਦਾ ਮੁੰਡਾ, ਅਖੇ ਮਹਿਲਾਂ ਵਾਲਾ ਬਾਬਾ ਮੇਰਾ ਪਿਓ ਆ, ਤੇ ਮੇਰਾ ਤਾਂ ਹਾਸਾ ਨਿਕਲ ਜਾਂਦਾ। ਲੋਕਾਂ ਨੂੰ ਜਵਾਕ ਦਿੰਦਾ, ਮਰਦ ਆਪਣੀਆਂ ਜਨਾਨੀਆਂ ਨੂੰ ਲੈ ਕੇ ਜਾਂਦੇ ਨੇ। ਇਹ ਕਮਲਾ ਬਿੱਲਾ ਮੇਰੇ ਤੇ ਮਰਦਾ। ਮੈਂ ਬੜਾ ਕਹਿੰਦੀ ਆ ਕਿ ਤੁਹਾਡੇ ਡੇਰੇ ਤੇ ਇੰਨੀਆਂ ਬੀਬੀਆਂ ਆਉਂਦੀਆਂ, ਲੱਭ ਲੈਣੀ ਆ ਤੇਰੇ ਪਿਓ ਨੇ ਤੇਰੇ ਲਈ ਸੋਹਣੀ ਜਿਹੀ। ਮੈਂ ਬੜਾ ਕਹਿੰਦੀ ਆ ਕਿ ਮੈਂ ਕੋਠੇ ਵਾਲੇ ਦੀ ਧੀ ਆ, ਪਰ ਕਿੱਥੇ ਮੰਨਦਾ। ਕਹਿੰਦਾ ਤੈਨੂੰ ਮਹਿਲਾਂ ਦੀ ਨੂੰਹ ਬਣਾਉਣਾ। ਹੱਥ ਧੋ ਕੇ ਪਿੱਛੇ ਪੈ ਗਿਆ। ਸਮਝ ਨਹੀਂ ਆਉਂਦੀ ਕੀ ਚਾਹੁੰਦਾ ਜਿਹੜਾ ਸਾਰਾ ਕੁਝ ਕਬੂਲ ਕਰ ਰਿਹਾ। ਕਦੇ-ਕਦੇ ਮੇਰਾ ਮਨ ਇਹਦੇ ਵੱਲ ਖਿੱਚਿਆ ਜਾਂਦਾ, ਪਰ ਮਰਦਾਂ ਤੋਂ ਡਰ ਬਹੁਤ ਲੱਗਦਾ। ਜਦੋਂ ਦਾ ਉਹ ਹਰਾਮ ਦੇ ਬੀਜ ਪ੍ਰੋਫੈਸਰ ਨੇ ਆਪਣੀ ਕੋਠੀ 'ਚ ਸੱਦਿਆ ਕਿ ਮੇਰੇ ਘਰ ਵਾਲੇ ਤੈਨੂੰ ਮਿਲਣਾ ਚਾਹੁੰਦੇ ਆ। ਲਵ, ਅਖੇ ਉਹ ਤੇਰੇ ਤੋਂ ਪ੍ਰਭਾਵਿਤ ਆ ਕਿ ਅਜਿਹੀ ਕਿਹੜੀ ਕੁੜੀ ਆ ਜਿਹੜੀ ਜਿਸਮਾਂ ਦੀਆਂ ਮੰਡੀਆਂ 'ਚ ਜਿਸਮ ਵੇਚਦੀਆਂ ਔਰਤਾਂ ਤੇ ਪੜ੍ਹ ਰਹੀ ਆ, ਖੋਜ ਰਹੀ ਆ, ਤੇ ਕਮਲੀ ਵੀ ਖੁਸ਼ੀ 'ਚ ਚੱਲ ਗਈ। ਅੱਗੇ ਕੋਠੀ 'ਚ ਕੱਲਾ ਪ੍ਰੋਫੈਸਰ, ਅਖੇ ਤੇਰੀ ਵਧੀਆ ਨੰਬਰਾਂ ਨਾਲ ਪੀ ਐਚ ਡੀ ਕਰਵਾਊਂ, ਪਹਿਲਾਂ ਮੇਰੇ ਥੱਲੇ ਪੈਣਾ ਪਊ। ਸਾਰੇ ਦਰਵਾਜ਼ੇ ਬੰਦ ਕਰ ਝੜ ਪਿਆ ਮੇਰੇ ਤੇ। ਮੈਂ ਚੀਕਾਂ ਮਾਰੀਆਂ, ਕਿੱਥੇ ਕੋਈ ਸੁਣੇ। ਮੇਰੇ ਕੱਪੜੇ ਪਾੜ ਦਿੱਤੇ। ਕਿਸੇ ਨਸ਼ੇ 'ਚ ਸੀ ਸ਼ਾਇਦ, ਸ਼ਰਾਬ ਹੀ ਪੀਤੀ ਹੋਣੀ, ਪਰ ਸਮੈਲ ਨਹੀਂ ਆਉਂਦੀ ਸੀ। ਖਿੱਚ ਕੇ ਕਮਰੇ 'ਚ ਲੈ ਗਿਆ, ਉੱਥੇ ਜਿੱਥੇ ਸੱਚੀ ਸ਼ਰਾਬ ਦੀਆਂ ਬੋਤਲਾਂ ਨਾਲ ਸ਼ੀਸ਼ੇ ਵਾਲੀ ਅਲਮਾਰੀ ਬੋਤਲਾਂ ਨਾਲ ਸਜਾਈ ਪਈ ਸੀ। ਇੱਕ ਬੋਤਲ ਟੇਬਲ ਤੇ ਪਈ ਮੇਰੇ ਹੱਥ ਲੱਗੀ, ਚੱਕ ਕੇ ਸਿਰ 'ਚ ਮਾਰੀ ਸਾਲੇ ਦੇ। ਜਿਹੜਾ ਮੱਥੇ ਤੇ ਤਾਜ਼ਾ ਜਿਹਾ ਨਿਸ਼ਾਨ ਇਹ ਬੋਤਲ ਦਾ ਹੀ ਆ। ਉਸ ਦਿਨ ਵਾਲੀ ਗੱਲ ਚੇਤੇ ਕਰ ਮੈਂ ਡਰ ਜਾਂਦੀ ਆ, ਪਰ ਹੁਣ ਪ੍ਰੋਫੈਸਰ ਵੀ ਡਰਦਾ। ਮੈਂ ਕਿਹਾ ਮੈਂ ਰੌਲਾ ਪਾ ਦੇਣਾ ਜੇ ਮੇਰੇ ਨੰਬਰ ਘੱਟ ਲਾਏ। ਪਰ ਇੱਕ ਗੱਲ ਤਾਂ ਹੈ ਹੀ ਨਾ, ਮੈਂ ਸੁਣਿਆ ਸੀ ਕਿ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੇ ਤਿੰਨ ਚਾਰ ਕੰਮ ਪੱਕੇ ਹੁੰਦੇ ਕਿ ਸ਼ਰਾਬ, ਕੋਠੀ, ਕਾਰ ਤੇ ਕੁੜੀ।
ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਕੋਠੀਆਂ 'ਚ ਪੀ ਐਚ ਡੀ ਕਰਵਾਉਂਦੇ ਨੇ। ਔਰਤਾਂ ਨੂੰ ਕੋਠੀਆਂ ਕੋਠਿਆਂ 'ਚ ਹੀ ਮੁਕਾਉਂਦੇ ਨੇ। ਬਸ ਸਭ ਦੇ ਓਹਲੇ ਨੇ। ਪਰ ਮੈਂ ਇਸ ਚੀਜ਼ ਨੂੰ ਖਤਮ ਕਰਨਾ, ਖਤਮ। ਹੀਨਾ, ਇਹ ਬਿੱਲੇ ਨੇ ਵੀ ਮੈਨੂੰ ਪੰਜਾਹ ਵਾਰ ਆਖਿਆ, ਚੱਲ ਕਿਤੇ ਚੱਲੀਏ, ਕਿਤੇ ਬੈਠ ਕੈਫੇ ਤੇ ਕੌਫੀ ਪੀਂਦੇ ਹਾਂ, ਪਰ ਨਹੀਂ, ਡਰ ਲੱਗਦਾ ਮਰਦਾਂ ਤੋਂ। ਇਹ ਡਰ ਛੇਤੀ ਖਤਮ ਕਰ, ਇਹਨਾਂ ਨੂੰ ਸਬਕ ਸਿਖਾਉਣਾ, ਉਸ ਲਈ ਮੈਨੂੰ ਕੁਝ ਵੀ ਕਰਨਾ ਪਵੇ। ਮੇਰੀ ਤੇ ਮਾਂ ਦੀ ਜ਼ਿੰਦਗੀ 'ਚ ਕੋਠਾ ਖਤਮ ਕਰਨਾ ਇਹਨਾਂ ਮਰਦਾਂ ਨੇ ਕੋਠੇ ਵਾਲੇ ਬਣਾਇਆ। ਹੀਨਾ, ਪਰ ਮੈਂ ਕਦੇ ਕਿਰਤ ਨਾਲ ਵਿਆਹ ਨਹੀਂ ਕਰਵਾ ਸਕਦੀ, ਕਿਉਂਕਿ ਕਦੇ ਵੀ ਉਹਦੇ ਘਰਦਿਆਂ ਨੇ ਮੈਨੂੰ ਕਬੂਲ ਨਹੀਂ ਕਰਨਾ। ਇਸ ਕਰਕੇ ਮੈਂ ਉਹਦੇ ਕੋਲ ਕਦੇ ਪਿਆਰ ਦਾ ਇਜ਼ਹਾਰ ਕਰਨਾ ਹੀ ਨਹੀਂ। ਪਰ ਇਹ ਕਣਕ ਵੰਨੀ ਜਿਹੇ ਰੰਗ ਦਾ ਮੁੰਡਾ ਮੇਰੇ ਦਿਲ 'ਚ ਰਹੂਗਾ, ਜਿਸ ਤੋਂ ਸੱਚੀ ਮੈਨੂੰ ਕੋਈ ਭੈ ਨਹੀਂ ਆਉਂਦਾ, ਜਿਹੜਾ ਮੈਨੂੰ ਲੱਗਦਾ ਕਦੇ ਵੀ ਮਿਲਣ ਲਈ ਨਹੀਂ ਆਖੂਗਾ। ਜੇ ਆਖੇਗਾ ਵੀ ਤਾਂ ਕਿਤੇ ਵਗਦੇ ਪਾਣੀ ਦੇ ਕਿਨਾਰੇ ਬੈਠ ਮੇਰੇ ਨਾਲ ਢੇਰ ਸਾਰੇ ਦੁੱਖ ਸਾਂਝੇ ਕਰੂ। ਇਹ ਕਣਕ ਵੰਨੇ ਰੰਗ ਦੇ ਮੁੰਡੇ ਨਾਲ ਕਿੰਨਾ ਕੁਝ ਮੈਂ ਸਾਂਝਾ ਕਰਨਾ ਚਾਹੁੰਦੀ ਹਾਂ, ਪਰ ਨਹੀਂ, ਮੈਂ ਵੀ ਕੋਈ ਬਹੁਤੀ ਸਿਆਣੀ ਬਣ ਵਿਆਹ ਦੀਆਂ ਰਸਮਾਂ 'ਚ ਵੱਝ ਕੇ ਘਰ ਦੀ ਚਾਰ ਦੀਵਾਰੀ 'ਚ ਘਿਰ ਕੇ ਨਹੀਂ ਰਹਿਣਾ ਚਾਹੁੰਦੀ। ਅਜੇ ਮੇਰੇ ਕਰਨ ਵਾਲਾ ਬਹੁਤ ਕੁਝ ਬਾਕੀ ਆ। ਹੀਨਾ, ਤੈਨੂੰ ਮੈਂ ਆਪਣੀ ਭੈਣ ਦੀ ਗੱਲ ਦੱਸੀ ਸੀ ਨਾ, ਮਾਂ ਉਹਦਾ ਵਿਆਹ ਕਰਨ ਲੱਗੀ ਤੇ ਮੈਨੂੰ ਜਾਣਾ ਪੈਣਾ, ਪਰ ਮੇਰਾ ਪਿੰਡ ਜਾਣ ਦਾ ਮਨ ਨਹੀਂ, ਜਿੱਥੇ ਮੈਨੂੰ ਇਹ ਸੁਣਨ ਨੂੰ ਮਿਲਣਾ ਕਿ ਕੋਠੇ ਵਾਲੀ ਦੀ ਧੀ। ਸਾਬੀ, ਹੋ ਗਈਆਂ ਤਿਆਰੀਆਂ? ਤਾਈ, ਤਿਆਰੀਆਂ ਤਾਂ ਹੋ ਗਈਆਂ, ਪਰ ਇੱਕ ਮਨ 'ਚ ਡਰ ਜਿਹਾ। ਕੋਈ ਨਹੀਂ ਧੀਏ, ਸਭ ਕੁਝ ਚੰਗਾ ਹੀ ਹੋਵੇਗਾ। ਲਵ ਵੀ ਸ਼ਾਮ ਤੱਕ ਘਰ ਪਹੁੰਚ ਗਈਆਂ। ਆਉਂਦਿਆਂ ਮਾਂ ਨੂੰ ਘੁੱਟ ਕੇ ਜੱਫੀ ਪਾ ਲਈ। ਵੀਰਾ ਨੇ ਵੀ ਭੱਜ ਕੇ ਲਵ ਨੂੰ ਜੱਫੀ ਪਾ ਲਈ ਤੇ ਰੋਣ ਲੱਗੀ। ਭੈਣੇ, ਮੈਂ ਨਹੀਂ ਵਿਆਹ ਕਰਵਾਉਣਾ, ਮੈਨੂੰ ਇੱਕ ਵਾਰ ਚਰਨੇ ਨਾਲ ਮਿਲਾ ਦੇ। ਸਿਆਣੀ ਬਣ ਸਿਆਣੀ ਵੀਰਾ, ਅੱਗੇ ਥੋੜੇ ਦੁੱਖ ਨੇ ਸਾਡੀ ਜ਼ਿੰਦਗੀ 'ਚ। ਦੂਜੇ ਪਾਸੇ ਚਰਨੇ ਤੇ ਵੀਰਾ ਦੀ ਗੱਲ ਸਾਰੇ ਪਿੰਡ 'ਚ ਉੱਡੀ ਹੋਈ ਸੀ। ਚਰਨੇ ਦੇ ਘਰ ਕਲੇਸ਼ ਪਿਆ ਹੋਇਆ, ਗੱਲ ਛੱਡ ਛੜਾਈ ਤੇ ਆ। ਸਾਬੀ ਡਰ ਰਹੀ ਆ ਕਿਤੇ ਕੋਈ ਭਾਨੀ ਨਾ ਮਾਰ ਦੇਵੇ। ਚਰਨਾ ਵੀ ਪਿੰਡ 'ਚ ਕਹਿੰਦਾ ਫਿਰਦਾ ਕਿ ਮੇਰੀ ਘਰ ਦੀ ਜਾਂਦੀ ਆ ਤਾਂ ਜਾਵੇ, ਮੈਂ ਬਦਨਾਮ ਤਾਂ ਹੋਇਆ ਹੀ ਆ, ਵੀਰਾ ਨੂੰ ਹੀ ਰੱਖ ਲੈਣਾ। ਦੋ ਦਿਨਾਂ ਬਾਅਦ ਵੀਰਾ ਦਾ ਵਿਆਹ ਤੇ ਚਰਨੇ ਨੇ ਵੀਰਾ ਨੂੰ ਚਿੱਠੀ ਭੇਜੀ, ਪਰ ਚਿੱਠੀ ਦੀਪੀ ਨੇ ਵੀਰਾ ਤੱਕ ਨਾ ਪਹੁੰਚਾਈ। ਉਹ ਨਹੀਂ ਚਾਹੁੰਦੀ ਕਿ ਵੀਰਾ ਦਾ ਵਿਆਹ ਖਰਾਬ ਹੋਵੇ। ਵੀਰਾ ਦਾ ਰਿਸ਼ਤਾ ਦੂਰ ਰਾਜਸਥਾਨ ਕੀਤਾ, ਉੱਥੇ ਵੀ ਮਸਾਂ ਹੀ ਸਿਰੇ ਚੜ੍ਹਿਆ। ਮੁੰਡਾ ਲੱਕੜ ਦਾ ਕੰਮ ਕਰਦਾ। ਇਹ ਰਿਸ਼ਤਾ ਸਾਬੀ ਦੇ ਹੀ ਕਿਸੇ ਚਹੇਤੇ ਗਾਹਕ ਨੇ ਕਰਵਾਇਆ। ਮੁੰਡੇ ਵਾਲਿਆਂ ਨੂੰ ਬਸ ਕੁੜੀ ਸੋਹਣੀ ਚਾਹੀਦੀ ਸੀ ਤੇ ਵੀਰਾ ਹਰ ਪੱਖੋਂ ਸੋਹਣੀ ਆ। ਉੱਚੀ ਲੰਮੀ, ਮੋਟੀਆਂ ਅੱਖਾਂ, ਤਿੱਖਾ ਨੱਕ ਤੇ ਲਾਲੀ ਮਾਰਦਾ ਰੰਗ, ਲੰਬੀ ਗੁੱਤ। ਉਹਨਾਂ ਦੀ ਦਾਜ ਦੀ ਵੀ ਕੋਈ ਮੰਗ ਨਾ। ਸਾਬੀ ਨੂੰ ਯਕੀਨ ਜਿਹਾ ਨਾ ਹੁੰਦਾ ਕਿ ਕੱਲੀ ਸੋਹਣੀ ਕੁੜੀ ਦੇਖ ਕਿਵੇਂ ਮੰਨ ਗਏ। ਚਲੋ ਕਰਦੇ ਕਰਾਉਂਦੇ ਵਿਆਹ ਵਾਲਾ ਦਿਨ ਆ ਗਿਆ। ਵਿਆਹ ਸਿੱਧਾ ਸਾਦਾ, ਬਹੁਤ ਇਕੱਠ ਨਾ ਕੀਤਾ। ਕੁਝ ਸੱਦੇ ਵੀ ਵਿਆਹ 'ਚ ਪਰ ਨਾ ਆਏ। ਸਾਰਾ ਕੁਝ ਵਧੀਆ ਹੋ ਰਿਹਾ ਸੀ, ਰਸਮ ਰਿਵਾਜ ਸਭ ਹੋ ਗਏ। ਚਰਨਾ ਸ਼ਰਾਬ ਨਾਲ ਡੱਕਿਆ ਵੀਰਾ ਕੇ ਬਾਹਰ ਗੇੜੇ ਮਾਰੇ।
ਅਖੇ ਵੀਰਾ ਮੇਰੀ ਆ। ਸਾਬੀ ਨੇ ਸਰਪੰਚ ਨੂੰ ਕਹਿ ਕੇ ਟਿਕਾ ਦਿੱਤਾ। ਸਰਪੰਚ ਸਾਬੀ ਦੀ ਪੂਰੀ ਮੰਨਦਾ। ਚਰਨੇ ਦੇ ਟਿਕ ਜਾਣ ਤੇ ਸਾਬੀ ਨੇ ਸੁੱਖ ਦਾ ਸਾਹ ਲਿਆ, ਪਰ ਕੀ ਪਤਾ ਸੀ ਕਿ ਇੱਕ ਹੋਰ ਚੰਦ ਚੜ੍ਹ ਜਾਣਾ। ਸਾਬੀ ਤੇ ਲਵ ਬਹੁਤ ਖੁਸ਼ ਸੀ ਕਿ ਸਾਰਾ ਕੁਝ ਚੰਗਾ ਹੋ ਰਿਹਾ। ਬਰਾਤ ਦੇ ਤੁਰਨ ਦਾ ਸਮਾਂ ਹੋ ਗਿਆ। ਜਿਉਂ ਹੀ ਕੁੜੀ ਦੀ ਡੋਲੀ ਤੁਰਨ ਲੱਗੀ ਤਾਂ ਪੁਲਿਸ ਦੀ ਗੱਡੀ ਆ ਬਾਹਰ 'ਚ ਖੜੀ। ਸਾਬੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਸਰਪੰਚ ਨੇ ਪੁਲਿਸ ਵਾਲਿਆਂ ਨੂੰ ਗੁਆਂਢ 'ਚ ਬਿਠਾ ਲਿਆ। ਇੰਨੇ ਨੂੰ ਚਲੋ ਬਰਾਤ ਤੁਰ ਗਈ। ਪੁਲਿਸ ਨੇ ਦੱਸਿਆ ਕਿ ਸ਼ਿਕਾਇਤ ਦਰਜ ਕਰਵਾਈ ਆ ਕਿਸੇ ਨੇ ਕਿ ਇੱਥੇ ਦੇਹ ਵਪਾਰ ਦਾ ਧੰਦਾ ਚੱਲਦਾ। ਸਰਪੰਚ ਨੇ ਲੈ ਦੇ ਕੇ ਨਿਬੇੜ ਦਿੱਤਾ ਤੇ ਬਦਲੇ 'ਚ ਸਾਬੀ ਨਾਲ ਰਾਤ ਬਿਤਾਉਣ ਦੀ ਸ਼ਰਤ ਰੱਖੀ। ਸਾਬੀ ਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਸੀ, ਉਹ ਝੱਟ ਮੰਨ ਗਈ। ਪੁਲਿਸ ਪੈਸੇ ਲੈ ਕੇ ਮੰਨ ਗਈ। ਪੈਸੇ ਵੀ ਸਾਬੀ ਨੇ ਕੋਲੋਂ ਦਿੱਤੇ, ਬਸ ਸਰਪੰਚ ਨੇ ਫੜਾਏ ਹੀ ਸੀ। ਚੱਲ ਕਿਵੇਂ ਨਾ ਕਿਵੇਂ ਨਿਬੜ ਗਿਆ। ਸਰਪੰਚ ਨੇ ਦੱਸਿਆ ਕਿ ਸ਼ਿਕਾਇਤ ਸ਼ੇਰੇ ਨੇ ਕੀਤੀ ਆ। ਇਹ ਗੱਲ ਪੁਲਿਸ ਵਾਲੇ ਜਾਣ ਲੱਗੇ ਦੱਸ ਗਏ ਸੀ। ਨਾਲੇ ਤਾਂ ਇਹ ਮਰਦ ਜਾਤ ਸਵਾਦ ਲੈਂਦੀ ਆ, ਨਾਲੇ ਭੰਡਦੇ ਨੇ, ਸ਼ਿਕਾਇਤਾਂ ਕਰਦੇ ਨੇ। ਇੱਥੇ ਹੀ ਸ਼ੇਰਾ ਧੱਕੇ ਖਾਂਦਾ ਰਿਹਾ। ਮੈਂ ਇਹਦੇ ਘਰ ਜਾ ਕੇ ਜਲੂਸ ਕੱਢਣਾ, ਤੇਰੀ ਘਰਵਾਲੀ ਨੂੰ ਦੱਸਣੀਆਂ ਕਰਤੂਤਾਂ। ਇਹਦੀ ਵੀ ਧੀ ਮੁਟਿਆਰ ਆ, ਚੌਰੇ ਨੂੰ ਸ਼ਰਮ ਨਾ ਆਈ ਕਿ ਕਿਸੇ ਦੀ ਕੁੜੀ ਦੇ ਵਿਆਹ ਵਾਲੇ ਦਿਨ ਪੁਲਿਸ ਭੇਜਦਾ। ਮੇਰੇ ਨਾਲ ਸੌਣਾ ਹੀ ਚਾਹੁੰਦਾ ਸੀ, ਸੌਂ ਜਾਂਦਾ, ਇਹ ਤਮਾਸ਼ਾ ਕਰਨ ਦੀ ਕੀ ਲੋੜ ਸੀ? ਅਜਿਹੇ ਮਰਦ ਇੱਕ ਜਿਸਮ ਦੀ ਭੁੱਖ ਪਿੱਛੇ ਆਪਣਾ ਜ਼ਮੀਰ ਮਾਰ ਲੈਂਦੇ ਨੇ। ਇਹ ਮਰ ਕਿਉਂ ਨਹੀਂ ਜਾਂਦਾ? ਕੀ ਥੁੜਿਆ ਇਹਨਾਂ ਬਿਨਾਂ ਇਸ ਧਰਤੀ ਤੇ? ਸਾਬੀ ਕਲਪਦੀ ਪਤਾ ਨਹੀਂ ਕੀ ਕੁਝ ਬੋਲ ਗਈ। ਅਜੇ ਅੱਜ ਰਾਤ ਨੂੰ ਸਰਪੰਚ ਦਾ ਵੀ ਸਿਆਪਾ ਕਰਨਾ, ਪਰ ਮੇਰੀ ਧੀ ਆਈ ਆ, ਘਰ ਰਿਸ਼ਤੇਦਾਰ ਨੇ। ਲਵ ਨੂੰ ਕੀ ਆਖੂੰ? ਭਾਵੇਂ ਉਹਨੂੰ ਸਭ ਕੁਝ ਪਤਾ, ਪਰ ਸ਼ਰਮ ਆਉਂਦੀ ਆ ਉਹਦੇ ਤੋਂ ਬਹੁਤ ਜ਼ਿਆਦਾ। ਸਾਬੀ ਸੋਚਦੀ ਆ ਚੱਲ ਰਾਤ ਨੂੰ ਮਿਲ ਆਊਂ ਜਦੋਂ ਸਾਰੇ ਸੋ ਗਏ। ਸਰਪੰਚ ਵੀ ਮੰਨ ਗਿਆ, ਕਹਿੰਦਾ ਆ ਜੀਂ, ਰਾਤ ਨੂੰ ਬਾਹਰ ਵਾਲੀ ਬੈਠਕ 'ਚ ਹੋਵਾਂਗਾ। ਸਾਬੀ ਰਾਤ ਨੂੰ ਪਈ ਸੋਚਦੀ ਆ ਕਿ ਸਰਪੰਚ ਦੀਆਂ ਵੀ ਕੁੜੀਆਂ ਨੇ, ਉਹ ਵੀ ਤਾਂ ਖੇਹ ਖਾਂਦੀਆਂ ਫਿਰਦੀਆਂ। ਵੈਸੇ ਵੀ ਤਾਂ ਮੈਂ ਰੱਬਾ ਤੇਰੇ ਤੇ ਯਕੀਨ ਨਹੀਂ ਕਰਦੀ, ਪਰ ਕਦੇ-ਕਦੇ ਹੋ ਵੀ ਜਾਂਦਾ। ਜੇ ਸਰਪੰਚ ਲੋਕਾਂ ਦੀਆਂ ਜਨਾਨੀਆਂ ਦੀਆਂ ਮਜਬੂਰੀਆਂ ਦਾ ਫਾਇਦਾ ਚੱਕਦਾ ਤਾਂ ਆਪਦੀਆਂ ਕੁੜੀਆਂ ਕਿਹੜਾ ਸਾਊ ਨੇ। ਇੱਕ ਤਾਂ ਆਪਣੇ ਸਹੁਰਿਆਂ ਤੇ ਕਿਸੇ ਬੇਗਾਨੇ ਮਰਦ ਨਾਲ ਫੜੀ ਗਈ ਤੇ ਹੁਣ ਘਰੇ ਬੈਠੀ ਆ। ਸਰਪੰਚ ਨੇ ਪਿੰਡ ਵਿੱਚ ਵਾਹ-ਵਾਹ ਨਹੀਂ ਕੱਢੀ ਤੇ ਉਹਨੂੰ ਲੱਗਦਾ ਕਿਸੇ ਨੂੰ ਪਤਾ ਹੀ ਨਹੀਂ। ਪਿੰਡ 'ਚ ਦੱਸੂ ਅਖੇ ਪ੍ਰਾਹੁਣਾ ਨਸ਼ੇ ਕਰਦਾ ਸੀ। ਦੂਜੀ ਕੁੜੀ ਨੂੰ ਸਕਾ ਚਾਚਾ ਹੀ ਨਹੀਂ ਛੱਡਦਾ, ਉਹਦੇ ਨਾਲ ਸਾਰਾ ਦਿਨ ਪੰਗੇ ਲਈ ਜਾਊ। ਸੋਚਦਾ ਹੋਣਾ ਚਾਚੇ ਤੇ ਕਿਹੜਾ ਕਿਸੇ ਨੇ ਸ਼ੱਕ ਕਰਨਾ, ਪਰ ਚੌਰੇ ਤੇ ਚਵਲ ਬੰਦੇ ਦਾ ਮੂੰਹ ਹੀ ਦੱਸ ਦਿੰਦਾ ਇਹ ਹੈ ਹੀ ਕੰਜਰ। ਪਰ ਸੋਚਦੀ ਹਾਂ ਇਹਦੇ 'ਚ ਸਰਪੰਚ ਦਾ ਕੀ ਜਾਂਦਾ, ਮੁੱਛਾਂ ਨੂੰ ਲਾ ਕੇ ਤੇਲ ਚਮਕਾ ਕੇ ਖੜੀਆਂ ਕਰ ਲੈਂਦਾ ਤੇ ਗਲੀਆਂ ਕੱਛਦਾ ਫਿਰਦਾ ਰਹੂ। ਤੇ ਸਰਪੰਚ ਦੇ ਘਰ ਵਾਲੀ ਨੂੰ ਸੂਟ ਵੀ ਨਹੀਂ ਦਵਾ ਕੇ ਦਿੰਦਾ। ਇਹ ਬਣਿਆ ਵੱਡਾ ਸਰਪੰਚ, ਇਹਦਾ ਕੀ ਜਾਂਦਾ, ਹਰ ਪਾਸੇ ਤਾਂ ਔਰਤਾਂ ਹੀ ਰਗੜੀਆਂ ਜਾਂਦੀਆਂ ਤੇ ਫਿਰ ਮਾੜੀਆਂ ਦੀਆਂ ਮਾੜੀਆਂ।
ਹੈ ਨੀ ਰੱਬਾ ਤੂੰ, ਤੇਰੀ ਗੈਰਤ ਵੀ ਮਰ ਗਈ, ਛੱਡ ਦੇ ਆਪਣਾ ਅਹੁਦਾ ਰੱਬ ਵਾਲਾ। ਰਾਤ ਦੇ ਬਾਰਾਂ ਵੱਜ ਕੇ ਮਾਂ ਪਿਓ ਆਪਣੀ ਧੀ ਨੂੰ ਮੱਤਾਂ ਦੇਣਗੇ, ਸਿਰ ਤੋਂ ਚੁੰਨੀ ਨਹੀਂ ਲਾਹੀਦੀ, ਛੋਟੇ ਕੱਪੜੇ ਨਹੀਂ ਪਾਈਦੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਆਪਣੀ ਕਮੀਨਗੀ ਦਾ, ਤੇ ਕਮੀਨਗੀ ਹੋਰ ਮਰਦਾਂ 'ਚ ਨਹੀਂ ਦੇਖ ਸਕਦੇ, ਕਿਉਂਕਿ ਉਹ ਕਮੀਨਗੀ ਆਪਣੀ ਧੀ ਮਾਂ ਲਈ ਹੁੰਦੀ ਆ। ਇਹ ਮਰਦ ਹਮੇਸ਼ਾ ਇੱਜ਼ਤਦਾਰ ਬਣੇ ਰਹਿੰਦੇ ਨੇ, ਆਪ ਚੱਲ ਕੇ ਕੋਠਿਆਂ 'ਚ ਆਉਂਦੇ ਨੇ, ਪਰ ਚਰਿੱਤਰਹੀਣ ਔਰਤਾਂ ਹੀ ਹੁੰਦੀਆਂ ਨੇ, ਮਰਦ ਨਹੀਂ। ਮਰਦ ਤਾਂ ਆਪਣੀ ਮਰਦਾਨਗੀ ਦਿਖਾਉਣ ਜਾਂਦੇ ਨੇ। ਇਹ ਗੱਲਾਂ ਸੋਚਦਿਆਂ ਸਰਪੰਚ ਦੀ ਬੈਠਕ 'ਚ ਪਹੁੰਚ ਗਈ। ਜਾਂਦਿਆਂ ਹੀ ਉਹਨੇ ਕੱਪੜੇ ਲਵਾ ਦਿੱਤੇ ਤੇ ਕਿੱਲੀ ਤੇ ਟੰਗ ਕੇ ਦਿਖਾਉਣ ਲੱਗਾ ਆਪਣੀ ਮਰਦਾਨਗੀ। ਸਵੇਰ ਵੇਲੇ ਸਾਬੀ ਲਵ ਤੋਂ ਪੁੱਛ ਰਹੀ ਆ ਕਿ ਦਿੱਲੀ ਤੂੰ ਆਪਣੀ ਪੜ੍ਹਾਈ ਖਾਤਰ ਗਈ ਸੀ, ਕੀ ਬਣਿਆ? ਸਾਬੀ ਨੂੰ ਨਹੀਂ ਪਤਾ ਕਿ ਲਵ ਕਿਹੜੀਆਂ ਚੀਜ਼ਾਂ ਤੇ ਖੋਜਾਂ ਕਰ ਰਹੀ ਆ। ਸਾਬੀ ਲਵ ਤੋਂ ਉਮੀਦ ਕਰਦੀ ਹੈ ਕਿ ਉਹ ਚੰਗੀ ਨੌਕਰੀ ਤੇ ਲੱਗੇਗੀ ਤੇ ਇਸ ਕੋਠੇ ਤੋਂ ਖਹਿੜਾ ਛੁੱਟੇਗਾ। ਪਰ ਲਵ ਅੱਜ ਮਾਂ ਨੂੰ ਜੀਰਾ ਜਿਹਾ ਕਰ ਆਪਣੀ ਪੜ੍ਹਾਈ ਬਾਰੇ ਦੱਸਣਾ ਸ਼ੁਰੂ ਕਰਦੀ ਆ ਤੇ ਭਾਵੁਕਤਾ ਦਾ ਤਰੀਕਾ ਅਪਣਾ ਕੇ ਗੱਲ ਸ਼ੁਰੂ ਕਰਦੀ ਆ। ਕਹਿੰਦੀ, ਮਾਂ, ਆਪਾਂ ਤਾਂ ਇਸ ਕੋਠੇ ਦੇ ਧੰਦੇ ਤੋਂ ਤੰਗ ਆ, ਪਰ ਇਹ ਧੰਦੇ ਦੇ ਚਕਲੇ ਖੁੱਲੇ ਹੋਏ ਨੇ। ਚਕਲੇ ਮਤਲਬ ਜਿੱਥੇ ਔਰਤਾਂ ਆਪਣਾ ਜਿਸਮ ਵੇਚਦੀਆਂ ਨੇ, ਉਹ ਵੀ ਸਰਕਾਰ ਦੀ ਮਨਜ਼ੂਰੀ ਤੇ। ਮੈਂ ਵੀ ਮਾਂ ਉਹਨਾਂ ਕੁੜੀਆਂ ਔਰਤਾਂ ਬਾਰੇ ਜਾਣਨਾ ਚਾਹੁੰਦੀ ਸੀ ਕਿ ਉਹਨਾਂ ਔਰਤਾਂ ਦੀ ਕੀ ਮਜਬੂਰੀ ਆ ਤੇ ਉਹ ਇਸ ਕੰਮ ਵਿੱਚ ਕਿਵੇਂ ਆਈਆਂ। ਉਹਨਾਂ ਦੀਆਂ ਮਜਬੂਰੀਆਂ ਸਮਝ ਉਹਨਾਂ ਨੂੰ ਦੂਰ ਕਰਨ ਲਈ ਚਕਲਿਆਂ ਤੇ ਕੰਮ ਕਰਦੀਆਂ ਔਰਤਾਂ ਬਾਰੇ ਜਾਣਨਾ ਚਾਹੁੰਦੀ ਸੀ। ਮੈਨੂੰ ਨੌਕਰੀ ਕਰਨ ਦਾ ਕੋਈ ਸ਼ੌਂਕ ਨਹੀਂ, ਬਸ ਚਾਹੁੰਦੀ ਹਾਂ ਹਰ ਔਰਤ ਨੂੰ ਮਜ਼ਬੂਤ ਬਣਾਉਣਾ ਤੇ ਕੋਠਿਆਂ 'ਚੋਂ ਬਾਹਰ ਕੱਢਣਾ। ਇਹ ਸੁਣ ਸਾਬੀ ਹੈਰਾਨ ਰਹਿ ਗਈ ਕਿ ਮੈਂ ਇਸ ਤੋਂ ਕੀ ਉਮੀਦ ਲਾਈ ਬੈਠੀ ਹਾਂ ਤੇ ਇਹ ਫਿਰ ਉਸ ਧੰਦੇ 'ਚ ਵੜਨਾ ਚਾਹੁੰਦੀ ਆ ਜਿਹੜੇ ਧੰਦੇ ਨੇ ਮੇਰੀ ਜ਼ਿੰਦਗੀ ਖਾ ਲਈ। ਲਵ ਫਿਰ ਬੋਲਦੀ ਆ, ਮਾਂ, ਕਿਸੇ ਵੀ ਚਕਲੇ ਦੀ ਮਾਲਕਣ ਨੇ ਮੈਨੂੰ ਵੜਨ ਨਹੀਂ ਦਿੱਤਾ, ਇਸ ਡਰ ਤੋਂ ਕਿ ਕਿਤੇ ਖੂਫੀਆ ਅਫਸਰ ਨਾ ਹੋਵੇ। ਪਰ ਇੱਕ ਚਕਲੇ ਦੀ ਮਾਲਕਣ ਦਾ ਵਿਸ਼ਵਾਸ ਜਿੱਤ ਮੈਂ ਉਸ ਤੋਂ ਜਾਣਕਾਰੀ ਪ੍ਰਾਪਤ ਕੀਤੀ ਤੇ ਚਕਲੇ ਦਾ ਮਾਇਨਾ ਲਿਆ। ਉਸ ਮਾਲਕਣ ਨੇ ਕੁਝ ਸ਼ਰਤ ਰੱਖੀਆਂ ਕਿ ਕਿਸੇ ਨਾਲ ਘੁਲੇ ਮਿਲੇਗੀ ਨਹੀਂ, ਕਿਸੇ ਨਾਲ ਭਾਵੁਕ ਹੋ ਕੇ ਉਸ ਦੀ ਮਦਦ ਕਰਨ ਬਾਰੇ ਤਾਂ ਕਦੇ ਸੋਚੇ ਵੀ ਨਾ, ਨਹੀਂ ਤਾਂ ਤੈਨੂੰ ਵੀ ਇੱਥੋਂ ਨਹੀਂ ਜਾਣ ਦਿੱਤਾ ਜਾਵੇਗਾ। ਹੋਰ ਵੀ ਉਸ ਦੀਆਂ ਕਈ ਸ਼ਰਤਾਂ ਸਨ, ਮੈਂ ਸਾਰੀਆਂ ਮੰਨ ਲਈਆਂ ਤਾਂ ਮੈਨੂੰ ਕੁਝ ਕੁੜੀਆਂ ਨਾਲ ਮਿਲਣ ਦੀ ਇਜਾਜ਼ਤ ਮਿਲੀ, ਜਿਨ੍ਹਾਂ ਵਿੱਚ ਇੱਕ ਸੀ ਪਿੰਕੀ। ਵੈਸੇ ਤਾਂ ਉਹਦਾ ਨਾਮ ਜਸਵਿੰਦਰ ਕੌਰ ਸੀ, ਪਰ ਉਸ ਧੰਦੇ 'ਚ ਉਹਦਾ ਨਾਮ ਬਦਲ ਦਿੱਤਾ ਜਾਂਦਾ। ਉਸ ਨੂੰ ਪੁੱਛਿਆ, ਤੇਰੀ ਕੀ ਮਜਬੂਰੀ ਸੀ ਇਸ ਧੰਦੇ 'ਚ ਆਉਣ ਦੀ? ਉਹ ਨਹੀਂ ਬੋਲੀ, ਬਹੁਤ ਚਿੜਚਿੜੇ ਸੁਭਾਅ ਦੀ ਸੀ, ਬਹੁਤ ਰੁੱਖੀ, ਪਰ ਹੌਲੀ-ਹੌਲੀ ਲਾਈਨ ਤੇ ਆ ਗਈ। ਪਹਿਲਾਂ ਤਾਂ ਕਹੀ ਜਾਵੇ, ਜਾ ਆਪਣਾ ਕੰਮ ਕਰ, ਤੇਰੇ ਵਰਗੀਆਂ ਇੱਥੇ ਪਤਾ ਨਹੀਂ ਕਿੰਨੀਆਂ ਆਉਂਦੀਆਂ ਮਦਦ ਕਰਨ ਦੇ ਬਹਾਨੇ ਬਣਾ ਕੇ, ਪਰ ਸਾਡੀ ਕੋਈ ਨਹੀਂ ਬਾਤ ਪੁੱਛਦਾ। ਰਾਤ ਨੂੰ ਗਾਹਕ ਨਹੀਂ ਸੌਣ ਦਿੰਦੇ ਤੇ ਦਿਨੇ ਤੇਰੇ ਵਰਗੀਆਂ ਨਹੀਂ ਟਿਕਣ ਦਿੰਦੀਆਂ।
ਵੈਸੇ ਮੈਡਮ, ਮੈਨੂੰ ਲੱਗਦਾ ਔਰਤਾਂ ਹੀ ਔਰਤਾਂ ਦੀਆਂ ਦੁਸ਼ਮਣ ਹਨ। ਉਹ ਇੱਕ ਮਾਲਕਨ ਜਿਹੜੀ ਸਾਨੂੰ ਕੁਝ ਪੈਸਿਆਂ ਦੀ ਖਾਤਰ ਕਿਸੇ ਵੀ ਛੜੇ ਸ਼ਰਾਬੀ ਚੋਰ ਮਰਦ ਅੱਗੇ ਪੇਸ਼ ਕਰ ਦਿੰਦੀ ਆ। ਇਹ ਗੱਲਾਂ ਕਰਦੀ ਆਪ ਹੀ ਭਾਵੁਕ ਹੋ ਗਈ ਤੇ ਉਸਨੇ ਇਸ ਧੰਦੇ 'ਚ ਆਉਣ ਬਾਰੇ ਦੱਸਣਾ ਸ਼ੁਰੂ ਕੀਤਾ। ਮੇਰੀ ਮਾਂ ਦੇ ਘਰ ਵਾਲੇ ਮਤਲਬ ਮੇਰੇ ਪਿਓ ਦੀ ਮੌਤ ਹੋ ਗਈ ਤਾਂ ਮੇਰੇ ਨਾਨਕਿਆਂ ਨੇ ਕਿਤੇ ਹੋਰ ਤੋਰ ਦਿੱਤਾ। ਤੋਰਿਆ ਕਿੱਥੇ? ਵੱਡੀ ਉਮਰ ਵਾਲੇ ਨਾਲ। ਉਸ ਵੇਲੇ ਮੈਂ ਤਾਂ ਛੋਟੀ ਸੀ, ਪਰ ਮੈਨੂੰ ਸੂਹ ਸਾਰੀ ਸੀ। ਸ਼ਰਾਬ ਪੀ ਕੇ ਦੂਜਾ ਪਿਓ ਮਾਂ ਨੂੰ ਬਹੁਤ ਕੁੱਟਦਾ ਤੇ ਹੋਰ ਵੀ ਕਈ ਨਸ਼ੇ ਕਰਦਾ। ਮਾਂ ਤੋਂ ਪੈਸੇ ਮੰਗਦਾ, ਮਾਂ ਕਿਤੋਂ ਲਿਆਉਂਦੀ, ਪਰ ਲੈ ਕੇ ਆਉਂਦੀ ਤੇ ਲਿਆ ਕੇ ਉਹਦੀ ਤਲੀ ਤੇ ਰੱਖ ਦਿੰਦੀ। ਇੱਕ ਦਿਨ ਨਸ਼ੇ ਦੀ ਤੋੜ ਲੱਗੀ, ਮਾਂ ਤੋਂ ਪੈਸੇ ਮੰਗਦਾ, ਪਰ ਮਾਂ ਬੁਖਾਰ ਨਾਲ ਬੇਹਾਲ ਪਈ ਤਾਂ ਉੱਠ ਨਾ ਹੋਇਆ ਤੇ ਉਹਨੇ ਮੇਰੀ ਮਾਂ ਦਾ ਗਲ ਘੁੱਟ ਮਾਰ ਦਿੱਤਾ ਤੇ ਮੈਨੂੰ ਇੱਥੇ ਪੰਜ ਹਜ਼ਾਰ ਰੁਪਏ ਪਿੱਛੇ ਵੇਚ ਗਿਆ। ਮਸਾਂ ਮੈਂ ਗਿਆਰਾਂ ਕੁ ਸਾਲ ਦੀ ਸੀ ਉਸ ਵੇਲੇ। ਮੇਰੇ ਨਾਨਕਿਆਂ ਨੇ ਪਤਾ ਨਹੀਂ ਕਦੇ ਲੱਭਿਆ ਕਿ ਨਹੀਂ, ਪਰ ਮੈਨੂੰ ਪਤਾ ਉਹਨਾਂ ਨੇ ਨਹੀਂ ਲੱਭਿਆ ਹੋਣਾ, ਕਿਉਂਕਿ ਉਹਨਾਂ ਨੇ ਤਾਂ ਮਾਂ ਦੇ ਹੁੰਦਿਆਂ ਵੀ ਕਦੇ ਮਾਂ ਦੀ ਸਾਰ ਨਹੀਂ ਲਈ ਸੀ। ਪਰ ਮੈਡਮ, ਅਜੇ ਵੀ ਇਸ ਉਮੀਦ 'ਚ ਆ ਕਿ ਮੇਰੇ ਮਾਮੇ ਲੱਭਦੇ ਆਉਣਗੇ ਤੇ ਮੈਨੂੰ ਇੱਥੋਂ ਲੈ ਕੇ ਜਾਣਗੇ। ਸ਼ਾਇਦ ਜੇ ਮੇਰੀ ਨਾਨੀ ਹੁੰਦੀ ਤਾਂ ਮਾਂ ਵੀ ਬਚ ਜਾਂਦੀ। ਸਾਬੀ ਇਹ ਗੱਲ ਆਪਣੀ ਮਾਂ ਨੂੰ ਰੋ ਰੋ ਕੇ ਸੁਣਾ ਰਹੀ ਸੀ ਤੇ ਸਾਬੀ ਵੀ ਰੋ ਰਹੀ ਸੀ, ਕਿਉਂਕਿ ਉਹਨਾਂ ਨੂੰ ਆਪਣੀ ਗੱਲ ਯਾਦ ਆ ਗਈ ਕਿ ਲਵ ਦੇ ਨਾਨਕਿਆਂ ਨੇ ਵੀ ਕਦੇ ਉਹਨਾਂ ਦੀ ਸਾਰ ਨਹੀਂ ਲਈ। ਮਾਂ, ਮੈਂ ਉਹ ਪਿੰਕੀ ਦੀ ਕਹਾਣੀ ਸੁਣ ਉੱਥੇ ਤਾਂ ਮਨ ਤੇ ਪੱਥਰ ਰੱਖ ਲਿਆ, ਪਰ ਬਾਹਰ ਆ ਕੇ ਫੁੱਟ-ਫੁੱਟ ਰੋਈ ਤੇ ਆਪਣੇ ਆਪ ਤੇ ਕੁਲਚਣ ਲੱਗੀ ਕਿ ਮੈਂ ਪਿੰਕੀ ਲਈ ਕਿਉਂ ਨਹੀਂ ਕੁਝ ਕਰ ਸਕਦੀ। ਦੱਸ ਮਾਂ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਕੁਝ ਉਮੀਦਾਂ ਤੇ ਜਿਉ ਰਹੀਆਂ ਨੇ ਕਿ ਸਾਨੂੰ ਕੋਈ ਇੱਥੋਂ ਕੱਢੇਗਾ ਤੇ ਮੈਂ ਇੱਕ ਕੋਠੇ ਵਾਲੀ ਦੀ ਧੀ ਆਪਣੇ ਸਵਾਰਥ ਲਈ ਨੌਕਰੀ ਕਿਵੇਂ ਕਰ ਸਕਦੀ ਹਾਂ? ਤੂੰ ਨਹੀਂ ਚਾਹੁੰਦੀ ਕਿ ਤੇਰੇ ਵਰਗੀਆਂ ਸਾਬੀ ਦੀ ਜ਼ਿੰਦਗੀਆਂ ਬਚਾਵਾਂ? ਤਾਂ ਸਾਬੀ ਇੱਕ ਹੌਂਕਾ ਜਿਹਾ ਭਰ ਕੇ ਲਵ ਨੂੰ ਜੱਫੀ 'ਚ ਲੈ ਲੈਂਦੀ ਆ। ਪਿੰਕੀ ਤੋਂ ਬਾਅਦ ਇੱਕ ਪੈਂਤੀ ਸਾਲਾਂ ਦੀ ਔਰਤ ਜੋ ਬਹੁਤ ਸੋਹਣੀ ਸੀ ਮਾਂ, ਉਸਨੇ ਮੈਨੂੰ ਸਾਰੀ ਜਾਣਕਾਰੀ ਦਿੱਤੀ, ਕਿਉਂਕਿ ਉਹ ਆਪਣੇ ਜ਼ਿਲ੍ਹੇ ਦੀ ਹੋਣ ਕਰਕੇ ਆਪਣਾ ਤਿੱਖਾ ਤੇ ਸਮਝ ਰਹੀ ਸੀ। ਉਸਦਾ ਨਾਮ ਸੀ ਲਾਡੋ। ਉਸਦਾ ਸਹੀ ਨਾਮ ਨਹੀਂ ਪੁੱਛਿਆ ਕਿਉਂਕਿ ਮੈਨੂੰ ਉਹਦਾ ਉਹ ਨਾਮ ਬਹੁਤ ਸੋਹਣਾ ਲੱਗਾ, ਪਰ ਉਸਨੇ ਕਿਹਾ ਕਿ ਮੈਨੂੰ ਇਸ ਨਾਮ ਤੋਂ ਨਫ਼ਰਤ ਆ। ਮੇਰਾ ਪਿਓ ਇਹ ਨਾਮ ਲੈਂਦਾ ਹੁੰਦਾ ਸੀ, ਪਰ ਹੁਣ ਇਹ ਨਾਮ ਲੈ ਪਿਓ ਦੀ ਉਮਰ ਦੇ ਮੇਰਾ ਗੰਦੇ ਤਰੀਕੇ ਨਾਲ ਜਿਸਮ ਚੁੰਮਦੇ ਨੇ, ਦੰਦੀਆਂ ਵੱਢਦੇ ਨੇ ਤੇ ਗੰਦੇ ਤਰੀਕੇ ਨਾਲ ਹਵਸ ਪੂਰੀ ਕਰਦੇ ਨੇ। ਮੇਰੀ ਇਹ ਭੈਣੇ, ਹੋਰ ਕੀ ਕੀ ਸਹਿਣਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਦੂਜਾ ਭਾਗ ਸੁਣਨ ਦੇ ਲਈ। ਬਾਕੀ ਅਗਲੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ।